ਹੈਲੋ, ਅੱਜ ਸਾਡੇ ਇੱਥੇ ਫਰਿਜ਼ਨੋ ਮੇਲਾ ਜੀ, ਉਹ ਮੇਲਾ ਦੇਖਣ ਚੱਲੇ ਹਾਂ। ਇੱਥੇ ਲਾਗੇ ਸਾਡੇ ਵੀਹਾਂ ਕੁ ਮੀਲਾਂ 'ਤੇ।
ਸ਼ਾਹੀਨ ਢੋਲੀ ਸਾਡੇ ਕੋਲ ਨੇ, ਕਿਆ ਬਾਤ ਹੈ, ਧੰਨਵਾਦ ਮੇਰਾ ਵੀਰ, ਬਹੁਤ ਵਧੀਆ। ਤੁਸੀਂ ਇਹਨਾਂ ਨੂੰ ਘਾਹ ਤੇ ਭਜਾਉਣਾ ਕਿ ਪੱਕੇ ਭਜਾਉਣਾ ਜੀ? ਇੱਥੇ ਠੀਕ ਹੈ, ਇੱਕ ਪਾਸੋਂ ਦੂਜੇ ਪਾਸੇ ਨਹੀਂ ਹੈ। ਆਪਣੇ ਢੀਂਡਸਾ ਜੀ, ਰੈਫਰੀ ਸਾਹਿਬ ਲੁੱਡੋ ਕਰਾ ਰਹੇ ਨੇ।
ਵਾਹ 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 ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ।
ਹਾਂ, ਤੁਰ ਕੇ ਤੁਰ ਕੇ ਮਾੜਾ ਮਾੜਾ।
ਗੁੱਡ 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 ਗੁੱਡ।
ਆ ਮਾਤਾ ਜੀ ਨੇ ਜਿੱਤਣਾ, ਪੱਕੀ ਗੱਲ ਆ।
ਲੋ ਜੀ, ਲਾਈਨ ਬਣਵਾਓ ਰਾਜ ਜੀ।
ਹਾਂਜੀ
ਰਾਣੀ ਜੀ, ਫਿਨਿਸ਼ਿੰਗ ਲਾਈਨ ਤੇ ਆਓ।
ਇੱਥੇ ਜੀ ਆ ਦੇਖੋ, ਜਿਹੜੀ ਦਿਖਦੀ ਨਹੀਂ ਪਈ ਉਹੀ ਲਾਈਨ ਆ।
ਇੱਕ ਜੇਤੂ ਹੋਣਾ ਜੀ।
ਆ ਤਾਰਾਂ ਤੂਰਾਂ ਪਰੇ ਕਰ ਦੋ।
ਅਸੀਂ ਵੀ ਜਿੱਦਾਂ ਸੇਵਾ ਕਰਦੇ ਅਸੀਂ ਕੋਈ ਪੈਸਾ ਨਹੀਂ ਲੈਂਦੇ ਜੀ।
ਆ ਜੇਤੂ ਹੀ ਨੋਟ ਕਰਨਾ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਇਹ ਜੀ ਲੁੱਡੋ ਦਾ ਮੁਕਾਬਲਾ ਵੀ ਜਿੱਤ ਚੁੱਕੇ ਨੇ।
ਸੋ ਬੱਚਿਆਂ ਨੂੰ ਛੇ ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ, ਜਿਨ੍ਹਾਂ ਨੂੰ ਵੀ ਕਿਸੇ ਤਰ੍ਹਾਂ ਦੀ ਸਟ੍ਰੈਸ, ਐਂਗਜ਼ਾਇਟੀ, ਡਿਪਰੈਸ਼ਨ, ਕਿਸੇ ਤਰ੍ਹਾਂ ਦੇ ਦੁੱਖ ਲੱਗੇ ਹੋਏ ਆ, ਸਦਮੇ ਆ, ਚਿੰਤਾ ਰਹਿੰਦੀ ਹਮੇਸ਼ਾ, ਪਰਿਵਾਰਕ ਝਗੜੇ, ਧੱਕੇਸ਼ਾਹੀ ਦਾ ਸਾਹਮਣਾ ਕਰਨਾ ਪੈਂਦਾ ਆ।
ਠੀਕ ਹੈ। ਅੱਛਾ, ਨੇਮ ਦੱਸੋ ਜੀ ਤੁਹਾਡਾ ਜਿਹੜਾ ਨਾ ਆਰਗੇਨਾਈਜ਼ ਦਾ ਨੇਮ ਕੀ ਹੈ?
ਇਹਦਾ ਨਾਂ
ਇਹ ਜੀ ਹੈਗੀ ਖਾਲਸਾ ਕਮਿਊਨਿਟੀ ਸੈਂਟਰ।
ਅੱਛਾ।
ਇਹਦੇ ਤੇ ਲਿਖਿਆ ਵੀ ਹੋਇਆ।
ਠੀਕ ਹੈ।
ਖਾਲਸਾ ਕਮਿਊਨਿਟੀ ਸੈਂਟਰ ਹੈਗਾ ਆ, ਸ਼ਾਨੇ ਪੰਜਾਬ ਦੇ
ਠੀਕ ਹੈ।
ਗਰੁੱਪ ਭਾਵੇਂ ਦੋ ਕਰ ਲਓ।
ਨਜ਼ਦੀਕ ਆ ਅਸੀਂ।
ਠੀਕ ਠੀਕ ਹੈ, ਠੀਕ ਹੈ।
ਤੇ ਸਾਡੀਆਂ ਮੈਂਟਲ ਹੈਲਥ ਸਰਵਿਸਿਜ਼ ਫ੍ਰੀ ਆ, ਅਸੀਂ ਕੋਈ ਚਾਰਜ ਨਹੀਂ ਕਰਦੇ।
ਠੀਕ ਹੈ।
ਯਾਦ ਰੱਖੋ ਕਿ ਇੱਕ ਚਾਰ, ਛੇ, ਸੱਤ, ਇੱਕ ਜਣਾ ਹੋਰ ਆ ਜਾਏ ਜੀ, ਅੱਠ ਜੀ ਹੋ ਜਾਣ।
Thank
ਲਓ ਜੀ, ਇਹਨਾਂ ਅੱਠਾਂ ਚੋਂ, ਅੱਛਾ ਹੁਣ ਅਸੂਲ ਥੋੜੇ ਜਿਹਾ ਸੁਣ ਲਓ। ਤੁਹਾਡੇ ਚੋਂ ਪਹਿਲੇ ਔਰ ਦੂਜੇ ਨੰਬਰ ਤੇ ਆਉਣ ਵਾਲਾ ਜਿਹੜਾ, ਉਹਨੂੰ ਇੱਕ ਦੌੜ ਹੋਰ ਲਾਣੀ ਪਏਗੀ ਇਸ ਗਰੁੱਪ ਦੇ ਨਾਲ, ਜਿਹੜਾ ਇਹਦਾ ਜੇਤੂ ਹੋਏਗਾ। ਯਾਨੀ ਅਸੀਂ ਦੋਵਾਂ ਗਰੁੱਪਾਂ ਚੋਂ ਦੋ ਦੋ ਬੰਦੇ ਲਾ ਕੇ ਪਹਿਲੇ ਔਰ ਦੂਸਰੇ ਨੰਬਰ ਤੇ ਆਉਣਾ।
ਪੱਚੀ।
ਠੀਕ ਹੈ ਜੀ ਰਾਣੀ ਜੀ।
ਦਾ ਕੰਮ ਹੈ ਤੁਹਾਡਾ, ਮੇਕ ਸ਼ੋਰ ਕਰਨਾ ਪਹਿਲੇ ਦੋ ਜਿਹੜੇ ਜਿੱਤੇ ਆ।
ਜੀ ਠੀਕ ਹੈ ਜੀ। ਰਾਜ ਜੀ, ਕਾਊਂਟਰ ਕਾਊਂਟਡਾਊਨ ਤੁਹਾਡੇ ਕੋਲ ਆ, ਤਿੰਨ ਦੋ ਇੱਕ ਤੁਸੀਂ ਕਹਿਣਾ ਜੀ।
ਕਰ ਦਿੰਦੇ ਜੀ।
ਅੱਛਾ, ਇਹ ਸਾਰੇ ਪਹਿਲਾਂ ਪਿੱਛੇ ਹੋਵੋ ਨਾ, ਕੋਈ ਦੋ ਪੈਰ ਅੱਗੇ, ਕੋਈ ਦੋ ਪੈਰ ਪਿੱਛੇ, ਸਾਰੇ ਘਾਹ ਤੇ ਹੋ ਜਾਓ।
ਇੱਕ ਮਿੰਟ ਜੀ, ਤੁਹਾਨੂੰ ਹੁਣੇ ਦੇਖ ਦਿੰਦੇ ਆਪਾਂ ਓਲੰਪਿਕਸ ਲੰਬੀਆਂ ਚੱਲਣ ਜੀ ਨਿੰਬੂ ਦੌੜ
ਜਿਨ੍ਹਾਂ ਦੇ ਨਿੰਬੂ ਹੁਣ ਨਹੀਂ ਟਿਕਣ ਦੇ, ਉਹਨਾਂ ਨੂੰ
ਇਹ ਇਹ ਲੰਬੀ ਪਹਿਲਾਂ ਪ੍ਰੈਕਟਿਸ ਨਾ ਹੋਣੀ ਹੈ, ਨਿੰਬੂ ਟਿਕਦੇ
ਗੇਮ ਹੋ ਗਈ।
ਹਾਏ ਹਾਏ।
ਤੁਸੀਂ ਪਿੱਛੇ ਆ, ਤੁਸੀਂ ਠੀਕ ਆ। ਜੁੱਤੀ ਦੇਖ ਲਓ, ਲਾਉਣੀ ਆ ਕਿ ਪਾਉਣੀ ਆ, ਟਿਕਣਾ ਨਹੀਂ ਆ ਬਸ। ਹਾਂਜੀ ਮਕੂਲ ਜੀ, ਰੈਡੀ?
ਲਓ ਜੀ, ਤਿੰਨ ਵਾਓ। ਲਓ ਜੀ, ਇੱਕ ਔਰ ਦੋ, ਆ ਜਾਓ ਜੀ, ਆ ਜਾਓ, ਜ਼ਿੰਦਾਬਾਦ। ਨਾਮ ਦੱਸੋ ਜੀ ਆਪਣੀ ਜੀ। ਨਹੀਂ ਕਰੋ ਜੀ ਸਟਾਰਟ।
ਜ਼ੋਰਦਾਰ ਤਾੜੀਆਂ ਜੀ ਇੱਕ ਵਾਰੀ। ਦੂਜੀ ਹੀਟ, ਨਿੰਬੂ ਦੌੜ। ਤਿੰਨ ਦੋ ਇੱਕ ਗੋ।
ਆ ਜਾਓ ਜੀ, ਆਪੋ ਨਿੰਬੂ ਲੈ ਆਵੋ।
ਉਹ ਦੇਖੋ ਜੀ, ਉਹ ਨਿੰਬੂ ਨਿੰਬੂ ਚੱਕ ਲਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਤੇ ਦੇਖਿਆ ਗਿਆ
ਉਹ ਦੇਖੋ ਕੌਣ ਜਿੱਤਿਆ। ਇੱਕ, ਦੋ, ਵਾਹ ਜੀ ਵਾਹ।
ਇਹ ਗਏ ਜੀ ਦੋ। ਵਾਓ ਵਾਓ, ਆ ਜਾਓ ਜੀ, ਆ ਜਾਓ, ਆ ਜਾਓ, ਕਰੋ ਜੀ ਫਾਈਨਲ।
ਹਾਂਜੀ, ਕੀ ਨਾਮ ਹੈ ਜੀ
ਅੱਛਾ, ਖੁਸ਼ੀ ਮੈਨੂੰ ਇਹ ਆ,
ਤੁਹਾਡਾ? ਕੀ ਨਾਮ? ਇਹ ਦੇਖੋ, ਅਖੀਰ ਚ ਆਏ ਸੀ ਪਰ ਬਾਜੀ ਮਾਰ ਗਏ।
ਇੱਧਰ ਇੱਧਰ ਰਾਜ ਜੀ, ਤੁਸੀਂ ਕੌਨਫੀਡੈਂਸ ਨਹੀਂ ਚੈੱਕ ਕੀਤਾ, ਨਿੰਬੂ ਟੀਕੇ ਨੇ ਦੌੜੇ ਜਾ ਰਹੇ ਨੇ, ਇੱਡੀ ਵੀ ਅੰਨੀ ਨਹੀਂ ਪਈ।
ਹਾਂਜੀ ਹਾਂਜੀ ਹਾਂ, ਉਹ ਉਹ ਕਈ ਵਾਰੀ ਹੱਥ 'ਚ ਹੀ ਹੁੰਦਾ, ਦੂਜਾ ਨਾ ਕਿ ਕੋਲੋਂ ਜਾ ਕੇ ਰੱਖ ਲਾਂਗੇ।
ਆ ਅੱਗੇ ਜਾ ਕੇ ਰੱਖ ਲਾਂਗੇ। ਕੋਈ ਨਾ ਜੀ, ਚਾਰ ਜੇਤੂ, ਜਿਹੜੇ ਦੋ ਪਹਿਲੇ ਜੇਤੂ ਨੇ ਹੋ ਜੀ।
ਆ ਪਿੱਛੇ ਆ ਤੁਹਾਡੇ ਉਹ ਉਹ ਚਿਮਚਾ ਲੈ ਕੇ ਆ ਜਾਓ ਜੀ।
ਆ ਜਲਦੀ ਆਓ ਜੀ, ਜਲਦੀ ਆਓ,
ਭੈਣ ਜੀ।
ਭੈਣ ਜੀ, ਚਿਮਚੇ ਦੇ ਨਾਲ ਆਓ।
ਤੁਹਾਡਾ ਫਾਈਨਲ ਰਾਉਂਡ ਟਿਕਣ ਡਿਆ, ਤੁਹਾਨੂੰ ਰੇਸ ਸ਼ੁਰੂ ਹੋਣ ਵਾਲੀ ਆ, ਪਲੀਜ਼ ਜਲਦੀ।
ਤੁਹਾਡਾ ਤੁਹਾਡਾ ਫਾਈਨਲ ਰਾਉਂਡ ਆ, ਤੁਸੀਂ ਚਿਮਚਾ ਲਈ ਲੈ ਕੇ ਚੱਲੇ ਆ।
ਸ਼ਰਮਾ ਜੀ, ਨਿੰਬੂ ਸਾਰੇ ਨੂੰ ਦਵੋ ਔਰ ਰੈਡੀ ਕਰੋ ਜੀ।
ਆ ਲਓ ਜੀ, ਇਹ ਫਾਈਨਲ ਆ, ਉਹ ਪਹਿਲਾਂ ਗਰੁੱਪ ਹੀਟ ਸੀਗੀ।
ਲਓ ਜੀ, ਮੇਰੇ ਖਿਆਲ ਨਾਲ ਮਾਤਾ ਜੀ ਨੇ ਜਿੱਤਣਾ ਜੀ।
ਪੁੱਛੀਏ ਜਰਾ ਜਿਹਾ। ਮਾਤਾ ਜੀ ਪਹਿਲਾਂ ਚੱਲਦੇ ਸਲੋ, ਫਿਰ ਹੁੰਦੇ ਪੂਰੀ ਸਪੀਡ ਫੜ ਜਾਂਦੇ।
ਉਹ ਵੇਖਦੇ ਨੇ ਕਿ ਸਾਰਿਆਂ ਦੇ ਗੇਰਾਂ ਦਾ ਬੇੜਾ ਗਰਕ ਹੋ ਗਿਆ, ਫੜ ਲਓ ਸਪੀਡ।
ਤੁਸੀਂ ਕਿਹੜਾ ਘੱਟ ਹੋ, ਯੰਗ ਹੀ ਹੋ ਤੁਸੀਂ। ਕਿੱਦਾਂ ਫਿਰ, ਕੌਨਫੀਡੈਂਸ ਆ?
ਉਹ ਤਾਂ ਤੁਹਾਡੇ ਬੋਲਣ ਦਾ ਵਸਾ ਨਹੀਂ ਖਾਣ ਦੇ।
ਚੀਜ਼ਾਂ ਕੱਢ ਲਓ ਬਾਹਰ ਜਿੱਤਣਾ ਪੂਰੀ ਗੱਲ। ਚਲੋ ਜੀ, ਦੇਖਦੇ ਆ ਆ ਇੱਕ ਵਾਰੀ ਮੈਂ ਮੈਂ ਚੈੱਕ
ਆ ਥੱਲੇ ਲਾਓ ਨਾ ਸਾਰੇ ਨੂੰ, ਜਿਹੜੇ ਦੋ ਦੋ ਪੈਰ ਅੱਗੇ ਨੇ, ਇਹਨਾਂ ਪਹਿਲਾਂ ਪਿੱਛਾ ਕਰੋ ਸਾਰੇ। ਬੱਲੇ ਬੱਲੇ ਭਾਈ ਬਾਬਾ, ਤੁਸੀਂ ਆ ਜਾਓ। ਏ ਵਾਹ, ਨਹੀਂ ਜੀ ਨਹੀਂ, ਆ ਜੇ, ਆ ਜੇ ਤੂੰ ਆ ਜੇ ਤੂੰ ਉਹਨਾਂ ਦਾ ਡਿੱਗ ਪਿਆ, ਨਹੀਂ ਤੁਹਾਡਾ ਡਿੱਗ ਪਿਆ। ਚੈਂਪੀਅਨ ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਇਹਨਾਂ ਦਾ ਇਹਨਾਂ ਦਾ ਤੋੜੋ ਤੋੜ ਗਿਆ ਜੀ।
ਰਾਣੀ ਜੀ, ਕੌਣ ਜਿੱਤਿਆ ਆ?
ਰਸੀਆ ਨਿੰਬੂ ਲਿਆ ਦੇਵੇ, ਮੇਰੀ ਉੱਠੀ ਕਲੇਜੇ ਪੀੜ। ਨਾ ਨਿੰਬੂਆ ਤੂੰ ਇੱਥੇ ਸੁਨੀਂਦਾ, ਨਾ ਨਿੰਬੂਆ ਕਸ਼ਮੀਰ। ਨਾ ਨਿੰਬੂਆ ਤੂੰ ਇੱਥੇ ਸੁਨੀਂਦਾ, ਨਾ ਨਿੰਬੂਆ ਕਸ਼ਮੀਰ। ਸ਼ਾਬਾਸ਼ ਏ ਮੇਰੇ ਮਾਹੀਏ ਦਾ, ਨਿੰਮ ਨਿੰਬੂ ਲਿਆ ਦੇ ਤੋੜ ਜਮੀਆ ਮੇਰਾ।
ਢੋਲ ਵਾਲੇ ਤੁਹਾਡੇ ਮਜਾਲ ਕੋਈ ਤਾੜੀਆਂ ਵਜਾਏ, ਵਾਰੀ ਤੁਹਾਡੀ ਵੀ ਆ ਸਕਦੀ। ਕਲੈਪਿੰਗ ਜੀ।
ਲਿਆ ਦੇਵੇ, ਮੇਰੀ ਉੱਠੀ ਕਲੇਜੇ ਪੀੜ।
ਆ ਜਾਵੇ। ਔਰ ਅਗਰ ਗ੍ਰੈਂਡ ਯੰਗਸ ਨੇ ਜਿਹੜੇ ਉਹ ਆਣਾ ਚਾਹਣ ਤੇ ਅਗਲਾ ਮੁਕਾਬਲਾ ਉਹਨਾਂ ਦੀ ਉਡੀਕ 'ਚ ਆ। ਲੁੱਡੋ ਵਾਲੇ ਟੇਬਲ ਵਿਹਲੇ ਨੇ, ਕੋ ਤੁਸੀਂ ਤੇ ਖੇਡਣਾ ਹੈ ਤੇ ਅਗਲੀਆਂ ਗੇਮਾਂ ਵੱਲ ਅਸੀਂ ਚੱਲਦੇ ਹਾਂ ਜੀ। ਜੀ ਰਾਣੀ ਜੀ।
ਬਿਲਕੁਲ ਜੀ, ਮਸੂਦ ਜੀ, ਰਾਣੀ ਜੀ, ਸੋ ਬਹੁਤ ਸੋਹਣਾ ਜਿਹੜਾ
ਵੀ ਉਹ ਆਣ ਕੇ ਕੁਝ ਵੀ ਸੁਣਾ ਸਕਦਾ, ਕੋਈ ਘੋੜੀ ਸੁਣਾ ਸਕਦੇ ਆ, ਕੋਈ ਗੀਤ ਸੁਣਾ ਸਕਦੇ ਆ, ਕੋਈ ਬੋਲੀ ਪਾ ਸਕਦੇ ਆ। ਬਾਅਦ ਵਿੱਚ ਫਿਰ ਤੁਹਾਡਾ ਓਪਨ ਮੁਕਾਬਲਾ ਕਰਾਇਆ ਜਾਊਗਾ ਗਿੱਧੇ ਵਿੱਚ, ਜਿਹੜਾ ਸਾਡੇ ਵਿਰਾਸਤੀ ਗਿੱਧਾ ਸੀਗਾ, ਸਹੀ ਮਾਇਨਿਆਂ 'ਚ ਜਿਹਨੂੰ ਗਿੱਧਾ ਕਹਿੰਦੇ ਸੀਗੇ ਉਹਦਾ। ਹਾਂਜੀ।
ਜੀ ਬਿਲਕੁਲ, ਇੱਕ ਵਾਰੀ ਦੱਸ ਜਾਈਏ ਜਿਹੜੀਆਂ ਹੁਣ ਤੱਕ ਗੇਮ ਹੋਈਆਂ ਉਹਨਾਂ ਦੇ ਪਹੁੰਚੇ ਹੋਏ ਆ।
YouTube channel ਆ। ਰੈਸਟੋਰੈਂਟ ਦਾ ਨੇਮ ਕੀ ਆ ਆਪਣਾ, ਦੱਸ ਦਿਓ।
Fusion Indian cuisine.
ਹਾਂਜੀ,
Fusion Indian cuisine.
City ਕੋ ਕੋ ਦੱਸੋ ਕਿੱਥੇ ਹੈ ਸਿਟੀ ਵਗੈਰਾ, ਕਿਹੜੀ ਸਿਟੀ 'ਚ ਆ?
ਇੱਕ ਮਿੰਟ ਭਾਜੀ।
ਅੱਛਾ।
ਤੇ ਆਪਾਂ ਉਹਨਾਂ ਦੇ ਨਾਲ ਉਹਨਾਂ ਦੇ ਕੋਲੋਂ ਜਿਹੜਾ ਉਹ ਕੁਝ ਸੁਣਦੇ ਹਾਂ। ਜੀ ਭੈਣ ਜੀ, ਕੀ ਨਾਮ ਹੈ ਜੀ ਇਹਨਾਂ ਦਾ? ਆਓ ਜੀ, ਆਓ ਜੀ, ਆਓ ਜੀ। ਨਹੀਂ, ਹੌਸਲੇ ਨਹੀਂ ਤਾਂ ਜ਼ੋਰਦਾਰ ਤਾੜੀਆਂ ਜੀ ਬਜ਼ੁਰਗਾਂ ਦੇ ਲਈ, ਬਹੁਤ ਵਧੀਆ। ਆ ਲਓ,
ਇੰਨੀ ਅੱਜ ਤਾਂ ਵੀਰੋ ਤੁਹਾਡਾ ਬਹੁਤ ਧੰਨਵਾਦ, ਸਾਡੀ ਜ਼ਿੰਦਗੀ ਵਧਾ ਦਿੱਤੀ ਤੁਸੀਂ।
thank you, thank you. ਕੀ ਬਾਤ ਹੈ ਮਾਤਾ ਜੀ, ਕੀ ਬਾਤ। ਕੀ ਨਾਮ ਹੈ ਮਾਤਾ ਜੀ?
ਓਕੇ, ਹਰਬੰਸ ਕੌਰ।
ਆ ਜਾਓ ਹਰਬੰਸ ਕੌਰ ਜੀ। ਠੀਕ ਹੈ ਜੀ, ਤੁਸੀਂ ਜ਼ੋਰਦਾਰ ਤਾੜੀਆਂ ਹਰਬੰਸ ਜੀ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੇ ਚੱਲ ਨੀ ਨਰਣੀ ਦੇ ਪਾਣੀ, ਚੱਲ ਨੀ ਪਾਣੀ ਦੇ ਬਾਜੀ ਜੋਗੀ ਦੇਖੀਏ ਨੀ, ਪਾਣੀ ਦੇ ਬਾਜੀ ਜੋਗੀ ਦੇਖੀਏ ਨੀ। ਕਿਥੇ ਨੀ ਤੇ ਕੁਣ ਲਾ ਜੋਗੀ ਕਾਰੀਆਂ ਨੀ, ਉਸ ਜੋਗੀ ਦੇ ਲੰਬੇ ਲੰਬੇ ਕੇਸ ਕੇਸ ਨੀ, ਦਈਆਂ ਕੀ ਟੋਰਾ ਜੋਗੀ ਮਾਰੀਆਂ ਨੀ, ਦਈਆਂ ਕੀ ਟੋਰਾ ਨਾਰੀਆਂ।
ਧਿਆਨ ਨਾਲ ਸ਼ਰਮਾ ਜੀ, ਰੈਡੀ ਜੇ? ਤਿੰਨ ਦੋ
ਪਾਰਟੀ ਮਸੂਦ ਜੀ, ਪਾਰਟਿਸਪੈਂਟ ਨੂੰ ਪੁੱਛ ਲਓ, ਜਦੋਂ ਦੇਖੋ ਜੀ ਓ ਗੋ, ਉਦੋਂ ਗੋ ਕਰਨਾ ਹੈ, ਪਹਿਲੋਂ ਨਹੀਂ।
ਗੋ। ਜਦੋਂ ਮੈਂ ਕਹਿਣਾ ਉਦੋਂ ਨੱਸਣਾ ਜੇ।
ਚਲੋ ਜੀ।
ਜਦੋਂ ਮੈਂ ਗੋ ਕਹਾਂਗਾ।
ਹਾਂ, ਆਹ ਰੈਫਰੀ ਆਇਆ ਹੁਣ ਕੋਈ ਸਾਡੇ ਕੋਲ।
ਤਸੱਲੀ ਹੋ ਗਈ? ਹੋ ਗਈ। ਇਹ ਵੇਖਿਆ, ਤਿੰਨ।
ਆ ਆ ਤੁਸੀਂ ਤੁਸੀਂ ਦੱਸਣਾ ਜੀ ਵੀ ਕੋਈ ਡਿਸਕੁਆਲੀਫਾਈ ਤਾਂ ਨਹੀਂ ਆ। ਮਸੂਦ ਜੀ, ਇਸ ਵਾਰ ਜ਼ਿਆਦਾ ਤੜਪਾਇਓ ਨਾ, ਕਰ ਦਿਓ ਜਲਦੀ ਗੋ।
ਉਹ ਮੇਰੇ ਤੋਂ ਕਾਹਲੇ ਨੇ, ਮੈਂ ਕੀ ਕਰਾਂ? ਤਿੰਨ ਦੋ ਇੱਕ ਗੋ।
ਡਿੱਗ ਪਿਆ, ਡਿੱਗ ਪਿਆ।
ਤੁਹਾਡਾ ਭਲਾ ਜੇ, ਮੈਂ ਝੂਠ ਨਹੀਂ ਸੀ ਕਹਿੰਦਾ।
ਆਹੇ ਰਣਜੀਤ ਜੀ ਲੈ ਗਏ ਜੀ।
ਲਓ ਜੀ, ਰਣਜੀਤ ਹੋਣੇ।
ਰਣਜੀਤ ਰਣਜੀਤ ਸਿੰਘ ਦਾ ਬੇਕਰ।
ਨੀ ਇੱਕ ਮੇਰੀ ਅੱਖ ਕਾਸ਼ਣੀ, ਦੂਜਾ ਰਾਤ ਦੇ ਨੀਂਦਰ ਨੇ ਮਾਰਿਆ। ਨੀ ਸ਼ੀਸ਼ੇ ਨੂੰ ਤਰੇੜ ਪੈ ਗਈ, ਵੌਲ ਵਾਂਦੀ ਨੇ ਧਿਆਨ ਜਦੋਂ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਣੀ, ਨੀ ਇੱਕ ਮੇਰੀ ਸੱਸ ਨੀ ਬੁਰੀ ਭੈੜੀ, ਰੋਏ ਦੇ ਕਿੱਕਰ ਤੋਂ ਕਾਲੀ। ਨੀ ਗੱਲੀਂ ਕੁੱਥੀ ਵੀਰ ਪੁਣਦੀ ਨਿੱਤ ਦੇਵੇ ਮੇਰੇ ਮਾਪਿਆਂ ਨੂੰ ਗਾਲੀ। ਨੀ ਕਿਹੜਾ ਉਸ ਚੰਦਰੀ ਦਾ, ਨੀ ਕਿਹੜਾ ਉਸ ਚੰਦਰੀ ਦਾ, ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ। ਨੀ ਇੱਕ ਮੇਰੀ ਅੱਖ ਕਾਸ਼ਣੀ, ਦੂਜਾ ਰਾਤ ਦੇ ਨੀਂਦਰ ਨੇ ਮਾਰਿਆ। ਨੀ ਸ਼ੀਸ਼ੇ ਨੂੰ ਤਰੇੜ ਪੈ ਗਈ, ਵੌਲ ਵਾਂਦੀ ਨੇ ਧਿਆਨ ਜਦੋਂ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਣੀ, ਨੀ ਦੂਜਾ ਮੇਰਾ ਦਿਓਰ ਨਿੱਕੜਾ ਭੈੜਾ, ਗੋਰੀਆਂ ਰੰਨਾਂ ਦਾ ਸ਼ੌਂਕੀ। ਨੀ ਦੂਜਾ ਮੇਰਾ ਦਿਓਰ ਨਿੱਕੜਾ ਭੈੜਾ, ਗੋਰੀਆਂ ਰੰਨਾਂ ਦਾ ਸ਼ੌਂਕੀ। ਨੀ ਟੁਕ ਟੁਕ ਨੇੜੇ ਬੈਠਦਾ, ਰੱਖ ਸਾਹਮਣੇ ਰੰਗੀਲੀ ਚੌਂਕੀ। ਨੀ ਇਸ ਗੱਲ ਤੋਂ ਡਰਦੀ ਅਜੇ ਤੀਕ ਨਾ ਮੈਂ ਕੁੰਡ ਨੂੰ ਉਤਾਰਿਆ।
ਨੀ ਇੱਕ ਮੇਰੀ ਅੱਖ ਕਾਸ਼ਣੀ, ਦੂਜਾ ਰਾਤ ਦੇ ਊਣੀ ਤੇਰੇ ਨੇ ਮਾਰਿਆ। ਨੀ ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਉਂਦੀ ਨੇ ਧਿਆਨ ਜਦੋਂ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਣੀ। ਨੀ ਤੀਜਾ ਮੇਰਾ ਕੰਤ ਜਣੇ, ਰਾਤ ਚਾਨਣੀ ਚ ਦੁੱਧ ਦਾ ਕਟੋਰਾ। ਨੀ ਤੀਜਾ ਮੇਰਾ ਕੰਤ ਜਣੇ, ਰਾਤ ਚਾਨਣੀ ਚ ਦੁੱਧ ਦਾ ਕਟੋਰਾ। ਨੀ ਫਿੱਕੜੇ ਸੰਦੂਰੀ ਰੰਗ ਦਾ, ਉਹਦੇ ਨੈਣਾਂ ਚ ਗੁਲਾਬੀ ਡੋਰਾ। ਨੀ ਇੱਕੋ ਗੱਲ ਮਾੜੀ ਉਸ ਦੀ, ਨੀ ਇੱਕੋ ਗੱਲ ਮਾੜੀ ਉਸ ਦੀ, ਲਾਈ ਲੱਗ ਨੂੰ ਹੈ ਮਾਂ ਨੇ ਵਿਗਾੜਿਆ। ਨੀ ਇੱਕ ਮੇਰੀ ਅੱਖ ਜਦੋਂ ਮਾਰਿਆ, ਨੀ ਇੱਕ ਮੇਰੀ ਅੱਖ ਕਾਸ਼ਣੀ। Thank you.
ਜਾਂਦੀ ਏ ਮੁਟਿਆਰੇ ਨੀ, ਰੋਟੀ ਲੈ ਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਵਜਾ ਤੇਰੇ ਪੈਰ ਬਾਂਕੀਏ ਨਾਰੇ ਨੀ, ਨੀ ਅੜੀਏ ਕੰਡਾ ਚੁਬਾ ਤੇਰੇ ਪੈਰ ਬਾਂਕੀਏ ਨਾਰੇ ਨੀ ਓ। Thank you.
Thank you ਜੀ, thank you, ਕੀ ਬਾਤ ਹੈ।
ਸਿਰਫ ਤੁਹਾਡੀ ਉਡੀਕ ਹੈ।
Three, two, one, go.
ਗਿੱਲੀ ਵਾਟੀ ਉੱਤੇ ਨਾ ਤਿਲਕ ਜਾਵੇ ਪੈਰ ਤੇਰਾ, ਗਿੱਲੀ ਵਾਟੀ ਉੱਤੇ ਨਾ ਤਿਲਕ ਜਾਵੇ ਪੈਰ ਤੇਰਾ, ਮੋਰਾਂ ਵਾਂਗੂ ਪੈਲਾਂ ਪਾਉਂਦੀ ਦਾ, ਲੱਕ ਹਿੱਲੇ ਮਜਾਜਣ ਜਾਂਦੀ ਦਾ, ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ। Thank you ਜੀ।
ਨੇੜੇ ਆ ਗਏ। ਓਹੋ, ਉਹ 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 ਤੀਜੇ ਨੰਬਰ ਪਹੁੰਚ ਚੱਲੇ, ਪਹੁੰਚ ਚੱਲੇ, ਪਹੁੰਚ ਚੱਲੇ। ਮੁਕਾਬਲਾ, ਮੁਕਾਬਲਾ। ਕੀ ਹੀ ਬਾਤ ਹੈ, ਕੀ ਹੀ ਬਾਤ। ਹਾਂਜੀ,
ਜੀ, ਅਗਲਾ ਗਰੁੱਪ ਰੈਡੀ ਆ?
ਅਗਲੇ ਰਾਉਂਡ ਵਾਲੇ ਆ ਜਾਣ ਜੀ। ਆ ਕੁਲਫੀ ਤੁਸੀਂ ਫੜ ਲਓ ਜੀ, ਕੋਈ ਗੱਲ ਨਹੀਂ।
ਹਾਂਜੀ, ਰੈਡੀ ਰੈਡੀ ਆ? ਓਏ। ਹਾਂਜੀ, ਜਦੋਂ ਗੋ ਕਹਿਣਾ ਉਦੋਂ ਜਾਣਾ।
ਪੱਤਾ ਵੇ ਖਵਾਉਣਾ ਟੋਕਰਾ ਲੈ ਦੇ ਚਾਂਦੀ ਦਾ ਵੇ, ਲੱਕ ਹਿੱਲੇ ਮਜਾਜਣ
ਜਾਂਦੀ ਦਾ ਵੇ ਲੱਕ ਟੁੱਟ ਜੂ ਹੁਲਾਰੇ, ਜਾਂਦੀ ਦਾ ਨੀ ਲੱਕ ਟੁੱਟ ਜੂ ਹੁਲਾਰੇ ਕਾਂਦੀ ਦਾ। Thank you, thank you so much.
ਉਹ ਕੋਈ ਵੀ ਨਹੀਂ ਰੈਡੀ, ਤੁਸੀਂ ਆ ਜਾਓ।
ਹਾਂਜੀ, ਜਿੰਨੇ
ਕਣਕਾਂ ਵਿੱਚ ਕਣਕਾਂ ਦੇ ਗੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ। Thank you. Done, well done, well done.
ਕੀ ਨਾਮ ਆ ਜੀ ਤੁਹਾਡਾ?
ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ, ਲੱਗਣੋਂ ਰਹਿ ਗਏ ਕਰੰਡ ਨੀ, ਕੁੰਡ ਕੱਢ ਲੈ ਹਾਨਣੇ, ਆ ਗਿਆ ਸਹੁਰਿਆਂ ਦਾ ਪਿੰਡ ਨੀ, ਕੁੰਡ ਕੱਢ ਲੈ ਹਾਨਣੇ, ਆ ਗਿਆ ਸਹੁਰਿਆਂ ਦਾ ਪਿੰਡ ਨੀ, ਕੁੰਡ ਕੱਢ ਲੈ ਹਾਨਣੇ। Thank you ਜੀ।
ਵਾਹ ਜੀ ਵਾਹ, ਜਿੱਤ ਗਏ ਜੀ। ਇੱਕ ਵਾਰੀ ਫੇਰ ਜੀ ਇਹਨਾਂ ਦੇ ਲਈ। ਬਸ ਥੋੜੀ ਚਿਰ ਦੇ ਵਿੱਚ ਅਸੀਂ ਜਿੰਨੇ ਵੀ ਹੁਣ ਤੱਕ ਦੇ ਗੇਮਾਂ ਦੇ ਜੇਤੂ ਆ, ਸਾਰਿਆਂ ਨੂੰ ਇਨਾਮ ਜਿਹੜਾ ਉਹ ਆਪਾਂ ਦੇਵਾਂਗੇ। ਰਾਣੀ ਜੀ, ਆ ਜਾਓ ਤੁਸੀਂ ਵੀ ਟੋਕਰੀ ਚੱਕ ਕੇ ਜੀ।
ਨਹੀਂ ਜੀ, ਮੈਂ ਨਹੀਂ ਟੋਕਰੀ ਚੱਕਣੀ।
ਜੀ ਚਲੋ, ਮਾਈਕ ਚੱਕ ਕੇ ਆ ਜਾਓ।
ਹੁਣ ਅ, ਰਣਜੀਤ ਜੀ ਨੇ ਗਾਣੇ ਸੁਣਾਏ ਸੀਗੇ।
ਚੁੱਪਾ ਤੇਰੇ ਪੈਰ ਬਾਂਕੀਏ ਨਾਰੇ ਨੀ, ਨੀ ਮੁਟਿਆਰੇ ਨੀ, ਥੱਲੇ ਬਾਂਕੀਏ ਨਾਰੇ ਨੀ, ਨੀ ਇਹ ਟੋਕਰੀ ਦੇ ਪਈ ਥੱਲੇ ਬਾਂਕੀਏ ਨਾਰੇ ਨੀ।
ਲੈ ਕੇ ਜਾਂਦੀ ਏ ਟੋਕਰੀ ਡੇ ਪਈ ਥੱਲੇ
Thank you, thank you Rani.
ਨਹੀਂ ਸਾਰ ਤਾੜੀ ਵਜਾਓ। ਗੱਲ ਨਹੀਂ ਸਾਰਦੇ ਤੇ ਬੋਲ ਨਹੀਂ ਹਾਰਦੇ, ਗੱਲ ਨਹੀਂ ਸਾਰ ਤੇ ਬੋਲ ਨਹੀਂ ਹਾਰਦੇ, ਦਿੰਦੇ ਜ਼ਬਾਨ ਤੋਲੀ ਤੋਲੀ ਤੇ ਖੰਡ ਮਿੱਠੇ ਲੋਕ ਡੋਗਰੇ। ਓਏ ਹੋਏ ਮਿੱਠੜੀਏ, ਓਏ ਹੋਏ ਮਿੱਠੜੀਏ ਡੋਗਰੇ ਦੀ ਬੋਲੀ ਤੇ ਖੰਡ ਮਿੱਠੇ ਲੋਕ ਡੋਗਰੇ। Thank you, thank you.
ਇੱਥੇ ਲੱਗਣ ਲੱਗ ਗਈਆਂ ਜੇ ਸਗੋਂ ਤੇ ਪੰਜਾਬ ਪੰਜਾਬ ਚ ਘਟ ਗਈਆਂ। ਨਾ ਪਿੱਪਲੀ ਪੀਂਘਾਂ ਪੈਂਦੀਆਂ ਤੇ ਨਾ ਲੱਗਦੀਆਂ ਤੀਆਂ ਵੇ, ਚੁੰਨੀਆਂ ਨਹੀਂ ਸੀ ਲਾਉਂਦੀਆਂ ਸਿਰ ਤੋਂ ਨੋਆਂ ਧੀਆਂ ਵੇ, ਚੁੰਨੀਆਂ ਨਹੀਂ ਸੀ ਲਾਉਂਦੀਆਂ ਸਿਰ ਤੋਂ ਨੋਆਂ ਧੀਆਂ ਵੇ। ਹੁਣ ਵਾਲ ਖੋਲ ਕੇ ਰੱਖਦੀਆਂ, ਹੁਣ ਵਾਲ ਖਲਾਰ ਕੇ ਰੱਖਦੀਆਂ ਸ਼ਰੇ ਬਾਜ਼ਾਰ ਨਾਜਰਾ ਵੇ, ਕਿੱਥੇ ਤੁਰ ਗਿਆ ਆਪਣਾ ਸੱਭਿਆਚਾਰ ਨਾਜਰਾ ਵੇ, ਕਿੱਥੇ ਤੁਰ ਗਿਆ ਸਾਡਾ ਸੱਭਿਆਚਾਰ ਨਾਜਰਾ ਵੇ। ਨਾਜਰ ਹੁਣ ਅੱਜ ਕੱਲ੍ਹ ਦੇ ਜ਼ਮਾਨੇ ਨੂੰ ਨਾਲ ਲੈ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਪਰ ਦੁਖੀ ਉਹ ਵੀ ਆ। ਕੀ ਕਹਿੰਦਾ? ਆਪਣੇ ਵੇਲੇ ਅਨਪੜ੍ਹ ਸੀਗੇ ਨੀ ਹੁਣ ਲੋਕੀ ਪੜ੍ਹੇ ਲਿਖੇ, ਕੀਤੀ ਸਾਇੰਸ ਤਰੱਕੀ ਲੋਕੀ ਚੰਨ ਤੇ ਜਾ ਚੜੇ। ਆਪਣੇ ਵੇਲੇ ਅਨਪੜ੍ਹ ਸੀਗੇ ਨੀ ਹੁਣ ਲੋਕੀ ਪੜ੍ਹੇ ਲਿਖੇ, ਇੰਨੀ ਹੋਈ ਤਰੱਕੀ ਲੋਕੀ ਚੰਨ ਤੇ ਜਾ ਚੜੇ। ਪਰ ਇੱਕੋ ਗੱਲ ਦਾ ਝੋਰਾ, ਮੈਨੂੰ ਇੱਕੋ ਗੱਲ ਦਾ ਝੋਰਾ, ਲਾਤੀ ਸੰਗ ਬਿਸ਼ਨੀਏ ਨੀ। ਸੱਭਿਆਚਾਰ ਤਾਂ ਉਹੀ ਬਦਲ ਗਏ ਢੰਗ ਬਿਸ਼ਨੀਏ ਨੀ, ਸੱਭਿਆਚਾਰ ਤਾਂ ਉਹੀ ਬਦਲ ਗਏ ਢੰਗ ਬਿਸ਼ਨੀਏ ਨੀ। ਜੀਨਾਂ ਤੇ ਟੋਪਾਂ ਨੇ ਥਾਂ ਲਹਿੰਗੇ ਦੀ ਲੈ ਲਈ ਏ, ਘਿਓ ਲੱਸੀ ਨੂੰ ਛੱਡ ਕੇ ਚਾਹ ਤੇ ਕੌਫੀ ਰਹਿ ਗਈ ਏ। ਜੀਨਾਂ ਤੇ ਕਿੱਥੇ ਤੁਰ ਗਿਆ ਸਾਡਾ ਸੱਭਿਆਚਾਰ ਨਾਜਰਾ ਵੇ। ਚਾਟੀ ਵਿੱਚ ਮਧਾਣੀ ਨਾ ਹੁਣ ਛਮ ਛਮ ਵੱਜਦੀ ਏ, ਵੇਖੀ ਨਾ ਮੁਟਿਆਰ ਕਿਤੇ ਕੋਈ ਚਰਖਾ ਕੱਤਦੀ ਏ। ਨਾ ਫੁੱਲ ਕੱਢਦੀ ਫੁਲਕਾਰੀ, ਨਾ ਫੁੱਲ ਕੱਢਦੀ ਫੁਲਕਾਰੀ, ਚੁਣ ਚੁਣ ਰੰਗ ਬਿਸ਼ਨੀਏ ਨੀ। ਸੱਭਿਆਚਾਰ ਤਾਂ ਉਹੀ ਬਦਲ ਗਏ ਢੰਗ ਬਿਸ਼ਨੀਏ ਕਰਦਾ ਅਮੜੀਏ, ਵੱਜਣ ਬਾਬਲ ਬੂਹੇ ਤੇਰੇ, ਆਵਣ ਖੁਸਰੇ ਲੈਣ ਵਧਾਈਆਂ ਨੀ ਅੰਮੀਏ ਵੇੜੇ ਤੇਰੇ। ਸਾਡਾ ਜੀ ਕਰਦਾ ਗਾਈਏ, ਸਾਡਾ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਸਾਡਾ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ। ਚੰਦਰਾ ਜੱਗ ਗਾਉਣ ਦਿੰਦਾ ਨਹੀਂ ਨੀ ਅੰਮੀਏ, ਚੰਦਰਾ ਜੱਗ ਗਾਉਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ, ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ।
ਉਹ ਉਹ ਖਾਲੀ ਪਈਆਂ ਕੁਰਸੀਆਂ ਜੇ ਦੇਖੋ ਨਿਆਣੇ ਯਾਰ। ਚਲੋ ਓ ਓ।
ਹਾਂਜੀ, ਕੀ ਬਣੀਆਂ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੀ ਨਾਮ ਆ?
Okay, better luck for next time.
ਨਹੀਂ ਲੱਭਣਾ ਬੇਟਾ, ਬਾਹਰ ਹੋ ਗਿਆ ਹੁਣ। That's okay, ਕੋਈ ਨਹੀਂ, ਨੈਕਸਟ ਟਾਈਮ ਆ ਜਾ। ਚਲੋ ਜੀ, ਆ ਜਾਓ, ਆ ਜਾ।
ਆਜੋ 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 ਜੀ। ਢੀਂਡਸਾ ਸਾਹਿਬ, ਇੱਕ ਕੁਰਸੀ ਘੱਟ ਕਰ ਦਿਓ। ਸਟੈਂਡ ਅਪ ਬੱਚਿਓ।
ਕਿੱਧਰ ਜਾਣਾ ਹੈ? ਭਾਜੀ, ਕੁਰਸੀ ਕੱਢ ਲਓ ਜੀ ਇੱਕ।
ਰਾਜੀਵ, ਇੱਕ ਬੱਚਾ ਰੋਂਗ ਚੱਲ ਰਿਹਾ।
ਉਹ ਧੱਕੇ ਨਹੀਂ ਮਾਰਨੇ।
ਸਭ ਭੁੱਲ ਗਿਆ ਪੁਰਾਣੇ ਤੇਰੇ ਲਾਇਕ ਨਹੀਂ, ਮੇਰੇ ਬਿਨਾਂ ਤੇਰਾ ਕੋਈ ਲਾਇਕ ਨਹੀਂ।
No pushing, no pushing, no no no, keep walking, keep walking, ਚਲੋ ਚਲੋ ਚਲੋ।
ਤੇਰੀ ਤੇਰੀ ਗਵਾਹੀ ਤੂੰ
Stand up, stand up, keep.
ਹੋਣ ਦਿੰਦਾ ਲਾਇਕ
ਓਏ ਰੁਕਣਾ ਨਹੀਂ, ਰੁਕਣਾ।
ਉਹ ਤਿੰਨ ਸ਼ੌਕ ਨੇ ਪੱਟ ਹੋਣੀਏ ਜੱਟ ਦੇ ਮੁੰਡੇ ਮੇਰੇ ਅੱਖਾਂ ਵਿੱਚ ਦੇਖ ਨੂੰ ਪਿਆਰ ਦਾ।
Keep walking, keep walking.
ਫਿਰ ਜੱਟ ਸ਼ੇਰਿਆ।
ਹੱਥ ਨੇ ਅੱਡੇ ਕਦੇ ਕੰਡੇ ਕੱਲੇ
ਗੱਭਰੂ ਨੂੰ ਛੇੜਿਆ ਪਸੀਨਾ ਸੋਹਣਿਆ, ਤੂੰ ਹੀ ਲੈ ਜਾ ਤੋਂ ਮੈਨੂੰ ਵੇ ਫੜ ਕੇ, ਗੱਲ ਮੇਰੀ ਸੁਣੀ ਕੰਡੇ ਦਾ।
ਮੇਰਾ ਖਿਆਲ ਹੈ ਹੌਸਲਾ ਅਫਜ਼ਾਈ।
ਲੈ ਚੱਲੇ ਵੇ, ਡੋਲੜੀ ਪਾਏ ਕੁਹਾਰ, ਬਾਬਲ ਬੇਟੀ ਲੈ ਚੱਲੇ ਵੇ, ਡੋਲੜੀ
ਪਾਏ ਕੁਹਾਰ, ਬਾਬਲ ਬੇਟੀ ਲੈ ਚੱਲੇ ਵੇ ਘਰ ਜਾ ਆਪਣੇ।
ਲੈ ਚੱਲੇ
ਘਰ ਮਾਮਾ ਆਪਣੇ ਵੀ ਲੈ ਚੱਲੇ।
ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਰਿਕਾਰਡ ਕਰ ਰਿਹਾ ਔਰ ਬਹੁਤ ਪਿਆਰੀ ਆਵਾਜ਼, ਬੜੇ ਵਧੀਆ ਰਾਣੀ ਕਾਹਲੋਂ ਜੀ, ਜਿਹੜੇ ਗਾਉਂਦੇ ਵੀ ਬੜੇ ਵਧੀਆ ਨੇ।
ਕਿਉਂਕਿ ਤੁਹਾਡੇ ਵੀ ਬਾਪ ਨੇ, ਤੁਹਾਡੇ ਵੀ ਬਾਬਲ ਹੈ। ਬਾਪੂ ਜੀ ਦਾ ਰੁਤਬਾ ਬੇਬੇ ਜੀ ਤੋਂ ਘੱਟ ਨਾ, ਪਿਆਰ ਵੀ ਕਰੇਂਦਾ। ਰਿਦਮ 'ਚ ਨਹੀਂ ਰਹਿ ਹੋਣਾ। ਪਿਆਰ ਵੀ ਕਰੇਂਦਾ, ਸਤਿਕਾਰ ਵੀ ਕਰੇਂਦਾ, ਪਾਉਂਦਾ ਮੱਥੇ ਵੱਟ ਨਾ। ਬਾਪੂ ਜੀ ਦਾ ਰੁਤਬਾ ਬੇਬੇ ਜੀ ਤੋਂ ਘੱਟ ਨਾ, ਓ ਬਾਪੂ ਜੀ ਦਾ ਰੁਤਬਾ ਬੇਬੇ ਜੀ ਤੋਂ ਘੱਟ ਨਾ। ਨੌ ਮਹੀਨੇ ਬੇਬੇ ਤੈਨੂੰ ਕੁੱਖ ਵਿੱਚ ਪਾਲਦੀ, ਪਰ ਬੇਬੇ ਦਾ ਖਿਆਲ ਰੱਖੇ ਬਾਪੂ ਨਾਲ ਨਾਲ ਦੀ। ਬੇਬੇ ਦਾ ਖਿਆਲ ਰੱਖੇ ਬਾਪੂ ਨਾਲ ਨਾਲ ਦੀ। ਬਾਪੂ ਵੰਡੇ ਲੱਡੂ, ਤੈਨੂੰ ਆਖਦਾ ਵੀ ਲੱਡੂ। ਬਾਪੂ ਵੰਡੇ ਲੱਡੂ, ਤੈਨੂੰ ਆਖਦਾ ਵੀ ਲੱਡੂ। ਮਮਤਾ ਏ ਘੱਟ ਨਾ, ਮਮਤਾ ਏ ਘੱਟ ਨਾ। ਕੁੱਟ ਚੂਰੀਆਂ ਬਾਪੂ ਜੇ ਨਾ ਬੰਨਦਾ ਖੁੰਡੇ ਮੱਝਾਂ ਬੂਰੀਆਂ। ਬਾਪੂ ਜੇ ਨਾ ਬੰਨਦਾ ਖੁੰਡੇ ਮੱਝਾਂ ਬੂਰੀਆਂ। ਮੂੰਹ ਤੇਰਾ ਚੁੰਮੇ, ਤੈਨੂੰ ਮੋਢੇ ਚੱਕ ਕੇ ਘੁੰਮੇ। ਮੂੰਹ ਤੇਰਾ ਚੁੰਮੇ, ਤੈਨੂੰ ਮੋਢੇ ਚੱਕ ਕੇ ਘੁੰਮੇ। ਕਿ ਕਾਲਜੇ ਦੇ ਮੋਰ ਦੀ। ਬੱਲੇ ਬਾਪੂ ਬੱਲੇ, ਤੈਂ ਬੜੇ ਦੁੱਖ ਝੱਲੇ। ਬੱਲੇ ਬਾਪੂ ਬੱਲੇ, ਬੜੇ ਦੁੱਖ ਝੱਲੇ। ਕਦੀ ਪਾਇਆ ਮੱਥੇ ਵੱਟ ਨਾ। ਬਾਪੂ ਜੀ ਦਾ ਰੁਤਬਾ ਆਓ ਬੇਬੇ ਜੀ ਤੋਂ ਘੱਟ ਨਾ। ਬਾਪੂ ਜੀ ਦਾ ਰੁਤਬਾ ਬੇਬੇ ਜੀ ਤੋਂ ਘੱਟ ਨਾ।
ਰੌਣਕਾਂ ਲਾਉਂਦੇ, ਪੰਜਾਬ ਤੋਂ ਵੀ ਸਾਡੇ ਹੋਸਟ ਨਵੀਆਂ ਖਬਰਾਂ ਲਿਆਉਂਦੇ। ਦੋਵੇਂ ਬੇਲੇ ਚੱਲੇ ਗੁਰਬਾਣੀ ਨਾਲ।
ਉਹ ਭੱਜ ਕੇ ਗਾਂਹ ਨੂੰ ਭੱਜੋ, ਭੱਜੋ, ਅੱਗੇ ਹੈਗੀਆਂ ਬਥੇਰੀਆਂ ਕੁਰਸੀਆਂ ਖਾਲੀ ਅੱਗੇ। ਉਹ ਜਾਓ ਜੀ ਜਾਓ, ਅੱਗੇ ਕੁਰਸੀਆਂ ਖਾਲੀ ਪਈਆਂ। ਘੁੰਮ ਕੇ ਘੁੰਮ ਕੇ ਭੱਜ ਕੇ ਭੱਜ ਕੇ। ਓਹੋ।
ਪਾਉਂਦੇ ਲੁੱਡੀਆਂ ਨੀ ਤੇ ਕਵਰ ਬਰੇ ਕੇ ਡੱਬਾਂ ਨੂੰ, ਵੇ ਕਾਤੋਂ ਰੈਡੀ ਰਹਿੰਦੇ ਹੋ ਜੱਬਾਂ ਨੂੰ।
ਹਾਂਜੀ, ਗੱਡੀ ਓਵਰਟੇਕ ਕਰ ਸਕਦੀ ਆ ਜੀ, ਗੱਡੀ ਓਵਰਟੇਕ ਹੋ ਸਕਦੀ ਆ।
ਸਪੀਡ ਨਾਲ ਸਾਰੇ।
ਜ਼ੋਰਦਾਰ ਤਾੜੀਆਂ ਜੀ। ਜੀ, ਇਸ ਤੋਂ ਬਾਅਦ ਦੇ ਵਿੱਚ ਦੇ ਵਿੱਚ ਸੀਗੇ
ਲੁੱਡੋ ਬੀਬੀਆਂ ਦੇ ਪਹਿਲੇ ਰਾਉਂਡ 'ਚ ਜੇਤੂ। ਬੱਚਿਆਂ।
ਜ਼ੋਰਦਾਰ ਤਾੜੀਆਂ ਜੀ। ਮੈਂ ਨਹੀਂ ਨਹੀਂ ਕੋਈ ਨਹੀਂ, ਵਾਹ ਜੀ, ਬਹੁਤ ਬਹੁਤ ਜਿੰਦਾ ਦਿਲੀ ਦਾ। ਮੋਨਿਕਾ ਜੀ ਨੇ ਕਿਹਾ ਵੀ ਮੇਰਾ ਨਾਮ ਉਹਨਾਂ ਨੇ। ਬਹੁਤ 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 ਧੰਨਵਾਦ ਮਾਤਾ ਜੀ, ਬਹੁਤ ਸ਼ਾਨ।
ਆਈ ਬਾਬਾ ਨਾਨਕਾ ਏ ਓਏ, ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਖੁਸ਼ੀਆਂ ਲੈ ਆਈ ਬਾਬਾ।